ਮੋਟਰ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਅਤੇ ਮੋਟਰਸਾਈਕਲ ਲੈ ਗਏ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਅਤੇ ਮੋਟਰਸਾਈਕਲ।
ਹੈਂ?
ਫੋਨ ਅਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
ਆਈਫੋਨ ਸੀਗਾ।
ਤੇ ਕਿ ਕਿੱਥੇ ਹੋਈ ਸਾਰੀ ਇਹ ਘਟਨਾ?
ਆਈਫੋਨ।
ਇਹ ਉੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਇਹ ਪਿੰਡ
ਪਿੰਡ ਦੇ ਵਿੱਚ ਹੀ ਹੋਈ?
ਹਾਂਜੀ।
ਕਿਹੜੀ ਜਗ੍ਹਾ ਹੋਈ ਆ?
ਉਹ ਭੁੱਲਾ ਰਾਈ।
ਅੱਛਾ ਜੀ। ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਤੇ
ਦਾਤ ਮਾਰੇ, ਦਾਤ, ਦਾਤ।
ਇਹ ਜਾਣਕਾਰੀ ਪੁਲਿਸ ਵਗੈਰਾ ਨੂੰ ਦਿੱਤੀ ਹੋਈ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਆਈ ਸੀ ਤੁਹਾਡੇ ਬਿਆਨ ਵਗੈਰਾ ਲੈਣ?
ਹਾਂਜੀ।
ਸਰ, ਸਿਵਲ ਹਸਪਤਾਲ ਵਿੱਚ ਇੱਕ ਮੈਟਰ ਹੋਇਆ ਹੈ ਕਿ ਇੱਕ ਲੜਕੇ ਦੇ ਸੱਟਾਂ ਮਾਰੀਆਂ ਗਈਆਂ ਪਿੰਡ ਭੁੱਲਾ ਰਾਈ ਚ। ਤੁਸੀਂ ਵੀ ਮੌਕੇ ਤੇ ਪਹੁੰਚੇ ਹੋ ਸਿਵਲ ਹਸਪਤਾਲ, ਕੀ ਹੈ ਸਾਰਾ ਮਾਮਲਾ ਜੀ?
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।